ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਬੈਠੇ ਸੀਗੇ, ਦਿਮਾਗ 'ਚ ਆਇਆ ਵੀ ਆਪਣੇ ਇੱਕ ਯੋਧੇ ਬਾਰੇ ਗੱਲਬਾਤ ਕਰੀਏ, ਜਿਹੜਾ ਕਿ ਅੱਜ ਦੇ ਦਿਨ ਸ਼ਹੀਦੀ ਪਾ ਗਿਆ ਸੀ, ਪੰਜਾਬ ਦਾ ਇੱਕ ਯੋਧਾ ਰਾਏ ਅਹਿਮਦ ਖਾਨ ਖਰਲ। ਤੇ ਸੰਧੂ ਸਾਹਿਬ ਨਾਲ ਮੈਂ ਕਿਹਾ ਚੱਲ ਇਹਨਾਂ ਨਾਲ ਗੱਲਬਾਤ ਕਰਦੇ ਆਂ। ਵੀਰੇ, ਦੱਸਿਓ ਮਾੜਾ ਜਿਹਾ ਕੌਣ ਸੀਗਾ ਯੋਧਾ ਉਹ?
ਰਾਏ ਸਾਹਿਬ ਜਿੱਦਾਂ ਸਾਂਝੇ ਪੰਜਾਬ ਦੀਆਂ ਨਾ ਬਾਰਾਂ ਸੀ, ਮਤਲਬ ਪੰਜਾਬ ਬਾਰਾਂ ਦੇ ਵਿੱਚ ਤਕਸੀਮ ਸੀਗਾ, ਜਿਵੇਂ ਸਾਂਦਲ ਬਾਰ, ਗੰਜੀ ਬਾਰ, ਨੀਲੀ ਬਾਰ, ਇੱਦਾਂ ਹੀ ਬਾਰਾਂ ਬਾਰਾਂ ਸੀਗੀਆਂ।
ਹੂੰ।
ਇਹ ਦਰਿਆਵਾਂ ਦੇ ਵਿਚਲੇ ਇਲਾਕਿਆਂ ਨੂੰ ਬਾਰ ਕਿਹਾ ਜਾਂਦਾ ਸੀ। ਤਾਂ ਇਹ ਜਿਹੜਾ ਰਾਏ ਅਹਿਮਦ ਖਾਨ ਖਰਲ ਸੀਗਾ, ਇਹ ਸੀਗਾ ਨੀਲੀ ਬਾਰ ਦਾ ਵਸਨੀਕ। ਨੀਲੀ ਬਾਰ, ਸਾਂਦਲ ਬਾਰ ਦੇ ਲੋਕ ਜਿਹੜੇ ਨਾ ਇਹ ਬੜੇ ਲੜਾਕੇ ਗਿਣੇ ਗਏ ਆ।
ਠੀਕ ਹੈ ਜੀ।
ਮੈਂ ਜਦੋਂ ਪਹਿਲੀ ਵਾਰੀ ਨਾਵਲ ਪੜ੍ਹਿਆ ਸੀਗਾ ਢਾਵਾਂ ਦਿੱਲੀ ਦੇ ਕਿੰਗਰੇ, ਉਹਦੇ 'ਚ ਉਹ ਨਾਵਲ ਤਾਂ ਹੈਗਾ ਦੁੱਲੇ ਭੱਟੀ ਹੁਣਾਂ 'ਤੇ।
ਪਾਕਿਸਤਾਨ। ਹੂੰ। ਹੂੰ। ਠੀਕ ਹੈ।
ਉਸ ਸਮੇਂ ਉਹਦੇ ਤੋਂ ਮੈਨੂੰ ਪਤਾ ਲੱਗਾ ਖਰਲ ਜਾਤ ਦੇ ਬਾਰੇ। ਨੀਲੀ ਬਾਰ, ਸਾਂਦਲ ਬਾਰ ਇਹ ਨੇੜੇ ਨੇੜੇ ਦੀਆਂ ਬਾਰਾਂ ਨੇ ਅਤੇ ਇਸ ਏਰੀਏ ਦੇ ਜਿਹੜੇ ਇਸ ਬਾਰਾਂ ਦੇ ਲੋਕ ਨੇ ਬੜੇ ਲੜਾਕੇ ਲੋਕ ਨੇ। ਇਹਨਾਂ ਦੀ ਜਿਹੜੀ ਗਰੋਇੰਗ ਹੋਈ ਆ ਉਹ ਬੜੀ ਵੱਖਰੀ ਤਰ੍ਹਾਂ ਦੀ ਹੋਈ ਆ। ਛੋਟੇ ਛੋਟੇ ਬੱਚਿਆਂ ਨੂੰ ਜਿਹੜੀ ਗੁੜ੍ਹਤੀ ਦੇਣ ਦਾ ਤਰੀਕਾ ਵੀ ਵੱਖਰਾ ਵਾ, ਗਰੋ ਕਰਨਾ ਛੋਟੇ ਹੁੰਦਿਆਂ ਨੂੰ, ਖੂਨ ਦਿਖਾਉਣਾ, ਲਹੂ ਵਿਖਾਉਣਾ ਆਮ ਹੀ ਸੀਗਾ। ਵੱਢ ਟੁੱਕ ਵੇਖਣੀ ਇਹਨਾਂ ਲਈ ਆਮ ਸੀ। ਬਹਾਦਰਾਂ ਦੀਆਂ ਕਹਾਣੀਆਂ ਸੁਣ ਕੇ ਜਿਹੜੇ ਸੀਗੇ ਇਸ ਏਰੀਏ ਦੇ ਲੋਕ ਜਵਾਨ ਹੁੰਦੇ ਸੀ। ਪੱਗ ਬੰਨ੍ਹ ਕੇ ਉਨਾ ਚਿਰ ਬਰਾਦਰੀ 'ਚ ਨਹੀਂ ਬਹਿ ਸਕਦੇ ਸੀ ਵੀ ਜਿੰਨਾ ਚਿਰ ਕੋਈ ਮਰਦਾਂ ਵਾਲਾ ਕੰਮ ਨਹੀਂ ਸੀ ਕਰ ਲੈਂਦੇ। ਇਹ ਨੀਲੀ ਬਾਰ ਦਾ ਖਰਲ ਜੱਟ ਜਿਹੜਾ ਅਠਾਰਾਂ ਸੌ ਸੰਨ ਦੇ ਵਿੱਚ ਖਰਲ ਕਬੀਲੇ ਦਾ ਸਰਦਾਰ ਬਣਦਾ ਵਾ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਜਿਹੜਾ ਜਿਹੜੀ ਇਹਦੀ ਸ਼ਹੀਦੀ ਆ ਉਹ ਹੁੰਦੀ ਇਕਿਆਸੀ ਸਾਲ ਦੀ ਉਮਰ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਲੋਹਾ ਲੈਂਦੇ ਦੀ। ਖਰਲ ਨੂੰ ਸਮਝਣ ਤੋਂ ਪਹਿਲਾਂ ਥੋੜ੍ਹੀ ਪੰਜਾਬ ਦੀ ਉਸ ਸਮੇਂ ਦੀ ਭੂਗੋਲਿਕ ਸਥਿਤੀ ਸਮਝਣੀ ਪਊਗੀ। ਹਿਸਟੋਰੀਕਲ ਭੂਗੋਲਿਕ ਸਥਿਤੀ ਇਹ ਸੀਗੀ ਕਿ ਜਿਹੜਾ ਹਿੰਦੁਸਤਾਨ ਸੀਗਾ ਇਹ ਸਾਰਾ ਅੰਗਰੇਜ਼ਾਂ ਦਾ ਗੁਲਾਮ ਸੀਗਾ।
ਹੂੰ।
ਜਿਹੜਾ ਇਹ ਪੰਜਾਬ ਸਤਲੁਜ ਤੋਂ ਪਾਰ ਵਾਲਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਹ ਸਾਰਾ ਆਉਂਦਾ ਸੀਗਾ। ਅਤੇ ਇਹਦਾ ਇਹਨੇ ਜਿਹੜੀ ਗੁਲਾਮੀ ਆ ਇਹ ਕੋਈ ਪੰਜਾਹ ਸੱਠ ਸੱਤਰ ਸਾਲ ਰਹੀ ਆ, ਮੁਕਾਬਲੇ ਸਤਲੁਜ ਤੋਂ ਇੱਧਰ ਵਾਲੇ ਰਿਆਸਤਾਂ ਜਿਹੜੀਆਂ ਮਾਲਵੇ ਦੀਆਂ ਅਤੇ ਬਾਕੀ ਹਿੰਦੁਸਤਾਨ ਦੇ ਮੁਕਾਬਲੇ।
ਹਾਂਜੀ।
ਅੰਗ ਰਣਜੀਤ ਸਿੰਘ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਇਹਨਾਂ 'ਤੇ ਰਾਜ ਹੋਇਆ ਵਾ ਅਤੇ ਇਹਨਾਂ ਨੇ ਜਿਹੜਾ ਵਾ ਬਹੁਤ ਸਾਰੇ ਕਬੀਲਿਆਂ ਨੇ ਬਗਾਵਤਾਂ ਕਰ ਲਈਆਂ, ਉਹਨਾਂ ਨੇ ਅੰਗਰੇਜ਼ਾਂ ਦਾ ਰਾਜ ਨਹੀਂ ਕਬੂਲ ਕੀਤਾ। ਉਹਨਾਂ ਦੇ ਵਿੱਚੋਂ ਹੀ ਸੀਗਾ ਇੱਕ ਇਹ ਅਹਿਮਦ ਰਾਏ ਭੱਟੀ ਖਰਲ।
ਹਾਂ।
ਖਰਲ ਉਹਨਾਂ ਦੇ ਵਿੱਚੋਂ ਹੀ ਸੀਗਾ। ਅਠਾਰਾਂ ਸੌ ਸਤਵੰਜਾ 'ਚ ਵੱਡਾ ਵਿਦਰੋਹ ਹੁੰਦਾ ਵਾ ਜਦੋਂ ਅੰਗਰੇਜ਼ਾਂ ਦੇ ਖਿਲਾਫ ਦਿੱਲੀ ਦੇ ਵਿੱਚ। ਇੱਧਰੋਂ ਇਹਨਾਂ ਨੇ ਆਪਣੇ ਨਾਲ ਦੇ ਹੋਰ ਕਬੀਲੇ ਜਿਹੜੇ ਸੀਗੇ ਨਾਲ ਜੋੜ ਕੇ, ਵੱਟੂ ਕਬੀਲਾ, ਜੋਈਆ ਕਬੀਲਾ ਜਾਂ ਹੋਰ ਕਈ ਕਬੀਲੇ ਨੇ, ਛੋਟੇ ਛੋਟੇ ਕਬੀਲੇ ਜੋੜ ਕੇ ਇੱਕ ਵੱਡਾ ਸੰਗਠਨ ਬਣਾ ਲਿਆ। ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਅੰਗਰੇਜ਼ਾਂ ਦੀ ਜੇਲ੍ਹ ਭੰਨੀ। ਜੇਲ੍ਹ ਭੰਨ ਕੇ ਉੱਥੋਂ ਆਪਣੇ ਸਾਥੀ ਕੈਦੀ ਜਿਹੜੇ ਸੀਗੇ ਉਹ ਆਜ਼ਾਦ ਕਰਾਏ, ਜਿਹੜੇ ਜੰਗੀ ਕੈਦੀ ਅੰਗਰੇਜ਼ਾਂ ਨੇ ਜੇਲ੍ਹਾਂ ਦੇ ਵਿੱਚ ਡੱਕੇ ਸੀਗੇ।
ਅਤੇ ਉਸ ਤੋਂ ਬਾਅਦ ਇਹਨਾਂ ਨੇ ਲਗਾਤਾਰ ਅੰਗਰੇਜ਼ਾਂ ਦੇ ਖਿਲਾਫ ਗੁਰੀਲਾ ਯੁੱਧ ਸ਼ੁਰੂ ਕਰ ਰੱਖਿਆ, ਹਿੱਟ ਐਂਡ ਰਨ ਦਾ। ਅੰਗਰੇਜ਼ਾਂ ਦੇ ਵਾਰ ਕਰਦੇ ਜੰਗਲਾਂ ਦੇ ਵਿੱਚ ਆਮ ਹੀ ਜਾ ਕੇ ਲੁਕ ਜਾਂਦੇ ਸੀਗੇ।
ਬਿਲਕੁਲ।
ਅਤੇ ਇਕਿਆਸੀ ਸਾਲ ਦੀ ਉਮਰ ਦੇ ਵਿੱਚ ਇਹ ਨਮਾਜ਼ ਪੜ੍ਹਦੇ ਹੋਏ ਅੰਗਰੇਜ਼ਾਂ ਦੇ ਹਮਲੇ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਜਾਂਦੇ ਨੇ। ਅਤੇ ਦੁੱਲੇ ਭੱਟੀ ਦੇ ਪਿਓ ਦਾਦੇ ਤੋਂ ਬਾਅਦ ਇਹ ਬੰਦਾ ਸੀਗਾ ਜਿਹਨੂੰ ਅੰਗਰੇਜ਼ਾਂ ਨੇ ਮਾਰ ਕੇ ਅਤੇ ਇਹਦੀ ਲਾਸ਼ ਨੂੰ ਇੱਕ ਰੁੱਖ ਦੇ ਨਾਲ ਟੰਗ ਦਿੱਤਾ ਸੀਗਾ, ਇੱਕ ਮਿਸਾਲ ਪੈਦਾ ਕਰਨ ਦੇ ਲਈ, ਕਿਉਂਕਿ ਉਹ ਇੰਨਾ ਇਹਦਾ ਨਾਂ ਹੋ ਗਿਆ ਸੀ, ਦਹਿਸ਼ਤ ਹੋ ਚੁੱਕੀ ਸੀਗੀ ਕਿ ਲੋਕ ਬੜੇ ਡਰਨ ਲੱਗ ਗਏ ਸੀਗੇ।
ਅੱਛਾ ਜੀ।
ਸਰਕਾਰ ਦੇ ਜਿਹੜੇ ਬੰਦੇ ਸੀ, ਉਹਨਾਂ ਦਾ ਡਰ ਲਾਹੁਣ ਲਈ ਇਹਨੂੰ ਜਿਹੜਾ ਟੰਗ ਦਿੱਤਾ ਸੀਗਾ। ਇਹਨੂੰ ਇੱਕ ਤਾਂ ਪੰਜਾਬ ਦੀ ਆਜ਼ਾਦੀ ਦਾ ਪਹਿਲਾ ਸ਼ਹੀਦ ਵੀ ਗਿਣਿਆ ਜਾਂਦਾ ਵਾ, ਪਹਿਲਾ ਸ਼ਹੀਦ ਹੋਣ ਦਾ ਮਾਣ ਪ੍ਰਾਪਤ ਆ।
ਠੀਕ ਹੈ ਜੀ।
ਅਤੇ ਮਤਲਬ ਇਹ ਇਹਨਾਂ ਤੋਂ ਜਿਹੜੀ ਇਹ ਧਰਤੀ ਦੇ ਇਹ ਜੰਮਪਲ ਸੀਗੇ, ਇਹ ਰਕਤ ਬੀਜ ਸੀ। ਮਤਲਬ ਅੱਜ ਵੀ ਪੰਜਾਬ ਦੀ ਧਰਤੀ ਜਿਹੜੀ ਖੂਨ ਮੰਗਦੀ ਆ। ਤੁਸੀਂ ਨੋਟ ਕਰੋ, ਅੱਜ ਹੁਣ ਵੀ ਸਰਕਾਰਾਂ ਇਹ ਜਿੰਨਾ ਇਹਨਾਂ ਨੂੰ ਕੁੱਟਦੇ ਆ ਨਾ, ਇਹ ਓਨਾ ਉੱਭਰ ਕੇ ਸਾਹਮਣੇ ਆਉਂਦੇ ਨੇ। ਜਿੰਨਾ ਸ਼ਹੀਦਾਂ ਦਾ ਲਹੂ ਜਿੱਥੇ ਜਿੱਥੇ ਡਿੱਗਦਾ ਹੈ, ਉੱਥੋਂ ਹੋਰ ਸ਼ਹੀਦ ਪੈਦਾ ਹੁੰਦੇ ਨੇ। ਇੱਕ ਰਕਤ ਬੀਜ ਨਾਟਕ ਆ, ਉਹਦੇ 'ਚ ਇਹੀ ਆ ਕਿ ਉਹ ਬੰਦੇ ਦਾ ਜਿੱਥੇ ਜਿੱਥੇ ਲਹੂ ਡਿੱਗਦਾ ਹੈ, ਉੱਥੋਂ ਹੋਰ ਸ਼ਹੀਦ ਪੈਦਾ ਹੁੰਦੇ ਨੇ।
ਹੂੰ।
ਉਹ ਸੇਮ ਪੰਜਾਬ ਦੀ ਸਥਿਤੀ ਦੇ ਉੱਤੇ ਜਿਹੜਾ ਵਾ ਉਹ ਢੁੱਕਦੀਆਂ ਗੱਲਾਂ ਨੇ।
ਸਹੀ ਗੱਲ ਹੈ।
ਸਾਰਾ ਕੁਝ ਸਰਸਰੀ ਨਹੀਂ ਹੁੰਦਾ, ਹਰ ਇੱਕ ਚੀਜ਼ ਦਾ ਇਤਿਹਾਸ ਹੁੰਦਾ ਵਾ। ਜਿੱਥੇ ਦੇ ਲੋਕਾਂ ਲੋਕੀ ਜੰਮੇ ਹੀ ਮਰਨ ਲਈ ਹੋਣ, ਉਹਨਾਂ ਨੂੰ ਜੰਮ ਉਹ ਇਹਦੇ ਆਪਣੇ ਹੀ ਬੋਲ ਨੇ ਕਿ ਜਿਹੜਾ ਖਰਲ ਆ ਉਹ ਜਿਉਂਦਾ ਕਿਸ ਕਿੱਦਾਂ ਦਾ ਵਾ ਮੈਟਰ ਨਹੀਂ ਕਰਦਾ, ਉਹ ਮਰਿਆ ਕਿਵੇਂ ਆ ਇਹ ਮੈਟਰ ਕਰਦਾ ਵਾ। ਕਿ ਨੈਚੁਰਲੀ ਮੌਤ ਨੂੰ ਉਹ ਮੌਤ ਹੀ ਨਹੀਂ ਗਿਣਦੇ, ਆਪਣੇ ਆਪ ਨੂੰ ਤੋਹੀਨ ਗਿਣਦੇ ਆ।
ਹੂੰ।
ਯੁੱਧ ਦੇ ਮੈਦਾਨ 'ਚ ਲੜ ਕੇ ਮਰਨ ਨੂੰ ਉਹ ਆਪਣੇ ਆਪ ਦੀ ਮਤਲਬ ਵਡਿਆਈ ਗਿਣਦੇ ਆ। ਅਤੇ ਇੱਕ ਗੱਲ ਹੋਰ ਕਿ ਉਸ ਪੰਜਾਬ ਨੇ ਕਦੀ ਗੁਲਾਮੀ ਕਬੂਲ ਹੀ ਨਹੀਂ ਕੀਤੀ, ਭਾਵੇਂ ਅੰਗਰੇਜ਼ਾਂ ਨੇ ਉਹਨਾਂ 'ਤੇ ਰਾਜ ਕਰ ਲਿਆ ਸੀਗਾ। ਲਗਾਤਾਰ ਦੋ ਚਾਰ ਸਾਲ ਬਾਅਦ ਹੀ ਉੱਥੇ ਜਿਹੜੀਆਂ ਮੂਵਮੈਂਟਾਂ ਖੜ੍ਹੀਆਂ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ।
ਆਜ਼ਾਦੀ ਦੀਆਂ ਜਿੰਨੀਆਂ ਮੂਵਮੈਂਟਾਂ ਨੇ ਪਹਿਲੀਆਂ, ਉਹ ਉਸੇ ਪੰਜਾਬ 'ਚੋਂ ਹੀ ਜਿਹੜੀਆਂ ਸ਼ੁਰੂ ਹੋਈਆਂ ਸੀਗੀਆਂ।
ਬਿਲਕੁਲ।
ਕਹਿਣ ਤੋਂ ਭਾਵ ਕਿ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਸਰੀਰਕ ਤੌਰ 'ਤੇ ਗੁਲਾਮ ਕਰ ਲਿਆ ਸੀ ਅੰਗਰੇਜ਼ਾਂ ਨੇ, ਪਰ ਮਾਨਸਿਕ ਤੌਰ 'ਤੇ ਗੁਲਾਮ ਨਹੀਂ ਕਰ ਸਕੇ ਸੀ।
ਹੂੰ।
ਜਿਹੜਾ ਨਹੀਂ ਕਿ ਲਗਾਤਾਰ ਉਹ ਧੁਖਦੀ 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 ਉਹ ਆਜ਼ਾਦੀ ਦੀ ਵੱਡੀ ਲੜਾਈ ਬਣੀ। ਉਹ ਭਾਵੇਂ ਗੁਰਦੁਆਰਿਆਂ ਦੀ ਆਜ਼ਾਦੀ ਹੋਵੇ, ਕੂਕਾ ਮੂਵਮੈਂਟ ਹੋਵੇ ਜਾਂ ਭਗਤ ਸਿੰਘ ਕੀ ਇਨਕਲਾਬ ਜਿਹੜਾ ਸੀਗਾ, ਉਹ ਵੀ ਉੱਥੋਂ ਹੀ ਉੱਠਿਆ ਸੀਗਾ।
ਹੂੰ।
ਵੀ ਜਿੰਨੇ ਵੀ ਆਜ਼ਾਦੀ ਘੁਲਾਟੀਏ, ਕੁਛ ਮਿੱਟੀ ਦੇ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਆਜ਼ਾਦ ਹੀ ਰੱਖਣਾ ਚਾਹੁੰਦੇ ਨੇ, ਕਿਸੇ ਦੇ ਅਧੀਨ ਨਹੀਂ ਰੱਖਣ ਕਰਕੇ ਰੱਖਣਾ ਚਾਹੁੰਦੇ। ਸੋ ਉਹ ਜਿਹੜੇ ਜਿਨ੍ਹਾਂ ਨੇ ਏਡੇ ਏਡੇ ਹਮਲਾਵਰਾਂ ਦੀਆਂ ਮਾਰਾਂ ਝੱਲੀਆਂ ਹੋਣ, ਉਹ ਏਡੇ ਪੱਕੇ ਹੋ ਹੀ ਜਾਂਦੇ ਆ। ਉਹ ਉਹਨਾਂ ਲੋਕਾਂ ਦੀ ਉਹਨਾਂ ਲੋਕਾਂ ਦਾ ਨਾਇਕ ਸੀਗਾ ਰਾਏ ਅਹਿਮਦ ਖਾਨ ਖਰਲ, ਜਿਹਦਾ ਅੱਜ ਦੇ ਦਿਨ ਇੱਕੀ ਸਤੰਬਰ ਨੂੰ ਸ਼ਹੀਦੀ ਦਿਹਾੜਾ। ਅਤੇ ਪਾਕਿਸਤਾਨ ਦੇ ਵਿੱਚ ਉਹਨੂੰ ਬਹੁਤ ਉਹਨੂੰ ਹੀਰੋ ਮੰਨਦੇ ਨੇ ਅਤੇ ਉਹਦੀਆਂ ਬਰਸੀਆਂ ਦਾ ਬੜਾ ਕੁਛ ਮਨਾਇਆ ਜਾਂਦਾ ਉਹਨਾਂ ਦੇ ਹਿਸਾਬ ਨਾਲ।
ਬਿਲਕੁਲ। ਲੋਕ ਗੀਤ ਗਾਏ ਜਾਂਦੇ ਆ।
ਇੱਧਰ ਥੋੜ੍ਹਾ ਅਣਗੌਲਿਆ ਗਿਆ, ਪਤਾ ਨਹੀਂ ਕੀ ਕਾਰਨ ਆ, ਪਰ ਪੰਜਾਬੀਆਂ ਦਾ ਇੱਕ ਸੁਭਾਅ ਆ, ਇਹ ਹਿੱਕ 'ਤੇ ਗੋਲੀ ਖਾਣ ਵਾਲੇ, ਹਿੱਕ 'ਤੇ ਲੜਨ ਵਾਲੇ ਨਾਲ ਹਮੇਸ਼ਾ ਹੀ ਖੜ੍ਹਦੇ ਆ, ਉਹਦੀ ਵਾਹ ਵਾਹ ਕਰਦੇ ਹੀ ਕਰਦੇ ਆ, ਕਿਉਂਕਿ ਮੈਨੂੰ ਲੱਗਦਾ ਕਿ ਵਾਰੀਅਰ ਬਲੱਡ ਅੱਜ ਵੀ ਹੈਗਾ ਵਾ।
ਹੂੰ। ਬਿਲਕੁਲ। ਤੇ ਅੱਜ ਦਾ ਦਿਨ ਸਾਡਾ ਉਹ ਸੂਰਮਾ, ਉਹ ਯੋਧਾ ਜਿਹੜਾ ਕਿ ਲਾ ਲਓ ਵੀ ਪੰਜਾਬ ਦਾ ਜਾਇਆ ਸੀਗਾ, ਨਮਾਜ਼ ਪੜ੍ਹਦਾ ਹੋਇਆ ਅੰਗਰੇਜ਼ਾਂ ਦੇ ਨਾਲ ਜਿਹੜਾ ਅੰਗਰੇਜ਼ਾਂ ਨੇ ਹਮਲਾ ਕੀਤਾ, ਉੱਥੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਸੂਰਮਿਆਂ ਨੂੰ ਯਾਦ ਕਰੀਏ। ਤੇ ਬੇਨਤੀ ਇੱਕੋ ਹੈ, ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਕਰੋ ਆਪਣੇ ਮਿੱਤਰਾਂ ਸੱਜਣਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।